ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਜੱਸ ਬੁਟੀਕ ਤੇ। ਅੱਜ ਦੀ ਵੀਡੀਓ ਰਹੇਗੀ ਜੀ ਜਾਗੋ ਸਪੈਸ਼ਲ। ਇਹਦੇ ਵਿੱਚ ਸਾਰੇ ਜਾਗੋ ਵਾਲੇ ਜਿਹੜੇ ਨੇ ਸੂਟ ਹੋਣਗੇ। ਪਹਿਲਾਂ ਤੁਸੀਂ ਵੇਖ ਰਹੇ ਹੋ ਕਰੇਪ ਤੇ ਤਿਆਰ ਕੀਤਾ ਹੋਇਆ ਸੂਟ ਹੈ ਜੀ। ਡਾਈਏਬਲ ਸਟੱਫ ਹੈ, ਵਾਈਟ ਸਟੱਫ ਮਿਲਦਾ, ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਡਾਈ ਕਰਵਾ ਸਕਦੇ ਹੋ। ਇਹਦੇ ਨਾਲ ਅਸੀਂ ਬਣਾਇਆ ਹੈ ਜੀ ਸਰਕਲ ਪਲਾਜੋ। ਸਰਕਲ ਪਲਾਜੋ ਦੇ ਨਾਲ ਅਸੀਂ ਬਣਾਈ ਹੈ ਜੀ ਸ਼ਰਟ, ਸ਼ਾਰਟਸ ਕੁੜਤੀ ਹੈ ਜੀ। ਫਰੰਟ ਤੇ ਹੈਵੀ ਵਰਕ ਹੋਊਗਾ ਜੀ ਘੇਰੇ ਦਾ ਤੇ ਉੱਪਰ ਸਾਰੇ 'ਚ ਬੁੱਟੀਆਂ ਹੋਣਗੀਆਂ। ਬਹੁਤ ਹੀ ਸੋਹਣਾ ਪੀਸ ਹੈ ਜਿਹੜਾ ਬੱਚੇ ਦਾ ਇਹ ਬਣ ਕੇ ਤਿਆਰ ਹੋਇਆ। ਨਾਲ ਅਸੀਂ ਇਹਨੂੰ ਲਟਕਣ ਦਿੱਤੇ ਨੇ ਜੀ। ਜਾਗੋ ਤੇ ਵੇਅਰ ਕਰਨ ਲਈ ਬੱਚਿਆਂ ਲਈ ਬਹੁਤ ਸੋਹਣਾ ਜਿਹੜਾ ਡਿਜ਼ਾਈਨ ਤਿਆਰ ਹੋਇਆ। ਇਹਦੇ ਤੁਹਾਨੂੰ ਬੈਕ ਤੇ ਵੀ ਵਰਕ ਮਿਲੇਗਾ ਜੀ। ਸੇਮ ਜਿਹੜਾ ਪਲਾਜ਼ੋ ਨਾਲ ਦਾ ਵਰਕ ਹੈ, ਤੁਹਾਨੂੰ ਬੈਕ ਤੇ ਵੀ ਮਿਲੂਗਾ। ਇਸ ਤਰ੍ਹਾਂ ਦੇ ਜਿਹੜੇ ਪੀਸ ਨੇ ਡਿਜ਼ਾਈਨਰ ਸੂਟ ਜੇ, ਇਹ ਛੋਟੀਆਂ ਬੱਚੀਆਂ ਦੇ ਬਹੁਤ ਸੋਹਣੇ ਲੱਗਦੇ ਨੇ ਜਾਗੋ ਤੇ ਵੇਅਰ ਕੀਤੇ ਹੋਏ। ਨੈਕਸਟ ਜਿਹੜਾ ਪੀਸ ਅਸੀਂ ਰੈਡੀ ਕੀਤਾ, ਇਹ ਘੱਗਰੇ ਨਾਲ ਤਿਆਰ ਕੀਤਾ ਜੀ। 4 ਮੀਟਰ ਦਾ ਤੁਹਾਨੂੰ ਹੈਵੀ ਘੱਗਰਾ ਮਿਲੂਗਾ ਜੀ। ਇਹ ਡਾਈਏਬਲ ਸਟੱਫ ਹੁੰਦਾ, ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਡਾਈ ਵੀ ਕਰਵਾ ਸਕਦੇ ਹੋ, ਅਦਰਵਾਈਜ਼ ਇਹ ਆਫ ਵਾਈਟ ਆਪਾਂ ਨੂੰ ਮਿਲਦਾ ਹੈ। ਇਹਦੇ ਨਾਲ ਆਪਾਂ ਨੇ ਕੁੜਤੀ ਤਿਆਰ ਕੀਤੀ ਹੈ, ਬਾਰਡਰ ਤੇ ਵਰਕ ਹੈ ਹੈਵੀ ਤੇ ਉੱਪਰ ਵੀ ਵਰਕ ਦਿੱਤਾ ਹੋਇਆ, ਬਾਹਾਂ ਤੇ ਵੀ ਹਲਕਾ ਫੁਲਕਾ ਵਰਕ ਆਵੇਗਾ ਜੀ। ਤੇ ਨਾਲ ਦੀ ਨਾਲ ਜਿਹੜਾ ਅਸੀਂ ਇਹਦਾ ਬੈਕ ਬਣਾਇਆ, ਬੈਕ ਤੇ ਵੀ ਫਰੰਟ ਨਾਲ ਦਾ ਪੂਰਾ ਵਰਕ ਹੈ ਜੀ। ਹੈਵੀ ਵਰਕ 'ਚ ਕੁੜਤੀ ਹੈ ਜਿਹੜੀ ਰੈਡੀ ਹੋਈ ਹੈ। ਇਹਨੂੰ ਤੁਸੀਂ ਲਾਈਟ ਡਾਰਕ ਕਲਰ ਵਿੱਚ ਕਿਵੇਂ ਵੀ ਤੁਸੀਂ ਡਾਈ ਕਰਵਾ ਸਕਦੇ ਹੋ, ਡਾਈਏਬਲ ਸਟੱਫ ਹੁੰਦਾ ਜੀ। ਇਸ ਤਰ੍ਹਾਂ ਦੇ ਅਸੀਂ ਤਿੰਨ ਪੀਸ ਰੈਡੀ ਕੀਤੇ ਹਨ ਜੀ। ਤੀਜਾ ਵੀ ਅਸੀਂ ਇਸੇ ਤਰ੍ਹਾਂ ਦਾ ਰੈਡੀ ਕੀਤਾ ਜੀ। ਸਿਸਟਰ ਦੇ ਜਿਹੜੇ ਨੇ ਪੀਸ ਨੇ, ਤਿੰਨੋਂ ਸਿਸਟਰਸ ਨੇ ਜਾਗੋ ਤੇ ਜਿਹੜਾ ਇਹ ਸੇਮ ਹੈ, ਜਿਹੜਾ ਜਿਵੇਂ ਅੱਜ ਕੱਲ੍ਹ ਟ੍ਰੈਂਡਿੰਗ ਚੱਲ ਰਿਹਾ ਸੇਮ ਵੇਅਰ ਕਰਨ ਦਾ, ਸੇਮ ਨੇ ਤਿੰਨੋਂ ਪੀਸ ਇਹ। ਤੇ ਇੱਕ ਇਹ ਛੋਟਾ ਜਿਹਾ ਪੀਸ ਇਹ ਵੀ ਇਹਨਾਂ ਦੇ ਨਾਲ ਦਾ ਹੀ ਹੈ ਜੀ। ਘੱਗਰੇ ਦੇ ਨਾਲ ਤੁਹਾਨੂੰ ਲਟਕਣ ਮਿਲਣਗੇ। ਜਿਹੜੇ ਦੂਜੇ ਵੱਡੇ ਹੈ ਘੱਗਰੇ ਨੇ ਹੈਵੀ, ਇਹਨਾਂ ਦੇ ਨਾਲ ਵੀ ਤੁਹਾਨੂੰ ਲਟਕਣ ਮਿਲਣਗੇ। ਹੈਂਗਿੰਗ ਲਟਕਣ ਹੁੰਦੇ ਨੇ, ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਜਿਹੜੇ ਹੈਂਗ ਕਰ ਸਕਦੇ ਹੋ। ਵੇਅਰ ਕਰਨ ਤੋਂ ਬਾਅਦ ਜਿਹੜੀ ਇਹਨਾਂ ਦੀ ਲੁੱਕ ਬਹੁਤ ਸੋਹਣੀ ਆਏਗੀ। ਇਹਨਾਂ ਦੇ ਨਾਲ ਅਸੀਂ ਰੈਡੀ ਕੀਤੇ ਨੇ ਜੀ ਫੁਲਕਾਰੀ ਦੇ ਦੁਪੱਟੇ। ਬਹੁਤ ਸੋਹਣਾ ਕੰਬੀਨੇਸ਼ਨ ਹੈ ਜੀ, ਆਫ ਵਾਈਟ ਦੇ ਨਾਲ ਡਾਰਕ ਕਲਰ ਦੇ ਦੁਪੱਟੇ ਬਹੁਤ ਸੋਹਣੇ ਲੱਗਦੇ ਨੇ ਇਸ ਤਰ੍ਹਾਂ।
ਵਧੀਆ ਜਿਹੜਾ ਡਿਜ਼ਾਈਨਰ ਪੀਸ ਨੇ ਜਿਹੜੇ ਬਣ ਕੇ ਰੈਡੀ ਹੋਏ। ਤੁਸੀਂ ਵੀ ਜਾਗੋ ਦੇ ਲਈ ਕਿਸੇ ਵੀ ਤਰ੍ਹਾਂ ਦੇ ਡਿਜ਼ਾਈਨਰ ਇਸ ਤਰ੍ਹਾਂ ਦੇ ਸੂਟ ਤਿਆਰ ਕਰਵਾਉਣੇ ਹੋਣ ਤਾਂ ਤੁਸੀਂ ਸਾਨੂੰ ਇਹ ਜਿਹੜਾ 9056635055 ਤੇ ਆਪਣਾ ਮੈਸੇਜ ਭੇਜ ਕੇ ਇਸ ਤਰ੍ਹਾਂ ਦੇ ਸੂਟ ਨੇ ਜਿਹੜੇ ਉਹ ਰੈਡੀ ਕਰਵਾ ਸਕਦੇ ਹੋ। ਅੱਜ ਕੱਲ੍ਹ ਇਸ ਤਰ੍ਹਾਂ ਦੇ ਜਿਹੜੇ ਟ੍ਰੈਂਡਿੰਗ 'ਚ ਪੀਸ ਨੇ ਉਹ ਬਹੁਤ ਚੱਲ ਰਹੇ ਨੇ। ਆਫ ਵਾਈਟ ਦੇ ਨਾਲ ਫੁਲਕਾਰੀ ਦੇ ਦੁਪੱਟਿਆਂ ਦਾ ਕੰਟਰਾਸਟ ਬਹੁਤ ਸੋਹਣਾ ਲੱਗ ਰਿਹਾ।
ਸਟਾਰਟ।
ਬੈਕ ਤੇ ਅਸੀਂ ਇਹਨਾਂ ਦੇ ਜਿੱਪ ਲਗਾਈ ਹੈ, ਕਿਉਂਕਿ ਬੱਚਿਆਂ ਦੇ ਜਿਹੜੇ ਗਲੇ ਆਪਾਂ ਥੋੜੇ ਛੋਟੇ ਹੀ ਰੱਖਦੇ ਹਾਂ। ਇਹ ਜਿੱਪ ਦੇ ਨਾਲ ਇਹ ਆਸਾਨੀ ਦੇ ਨਾਲ ਆਪਾਂ ਇਹਨਾਂ ਨੂੰ ਵੇਅਰ ਕਰ ਸਕਦੇ ਹਾਂ। ਕੰਫਰਟੇਬਲ ਪੀਸ ਨੇ ਪੂਰੇ। ਨੈਕਸਟ ਜਿਹੜੇ ਅਸੀਂ ਸੂਟ ਰੈਡੀ ਕੀਤੇ ਨੇ, ਇਹ ਵੀ ਸਿਸਟਰ ਦੇ ਸੂਟ ਨੇ ਜੀ। ਪਲੇਨ ਸਟੱਫ ਹੈ ਜੀ ਇਹ ਸਿਲਕ ਦਾ, ਗੁਲਾਬ ਸਿਲਕ ਦਾ ਸਟੱਫ ਹੈ ਜੀ। ਔਰੇਂਜ ਕਲਰ ਰਹੇਗਾ ਜੀ। ਇਹਦੇ ਤੇ ਅਸੀਂ ਬਾਰਡਰ ਬਣਾਇਆ ਹੈ ਜੀ, ਨੀਚੇ ਹੈਂਗਿੰਗ ਲੈਸ ਲਗਾਈ ਹੈ। ਸੇਮ ਜਿਹੜਾ ਬਾਰਡਰ ਹੈ ਜੀ ਬਾਹਾਂ ਦਾ ਦਿੱਤਾ ਹੋਇਆ। ਸਿੰਪਲ ਸੋਬਰ ਨੇ ਜਿਹੜੇ ਜਾਗੋ ਦੇ ਪੀਸ ਨੇ। ਨਾਲ ਇਹਦੇ ਅਸੀਂ ਬਾਟਮ ਰੈਡੀ ਕੀਤੀ ਹੈ ਜੀ। ਬਾਟਮ ਤੇ ਵੀ ਮੂਹਰੀਆਂ ਦਾ ਸੇਮ ਕੰਮ ਕੀਤਾ ਹੋਇਆ ਹੈ। ਨੈਕਸਟ ਪੀਸ ਐਵੇਂ ਦਾ ਰਹੂਗਾ ਜੀ। ਇਹਦੇ ਨਾਲ ਇਹ ਬਾਟਮ ਰਹੇਗੀ ਜੀ ਤੇ ਇਹਦੇ ਨਾਲ ਇਹ ਵਾਲੀ ਬਾਟਮ ਰਹੇਗੀ। ਇਹਨਾਂ ਦੇ ਨਾਲ ਵੀ ਅਸੀਂ ਸੇਮ ਫੁਲਕਾਰੀਆਂ ਰੈਡੀ ਕੀਤੀਆਂ ਨੇ ਜੀ। ਇਹ ਜਿਹੜੇ ਫੁਲਕਾਰੀ ਹੈ, ਇਹ ਤੁਸੀਂ ਕਿੰਨੀ ਮਰਜ਼ੀ ਲੈ ਸਕਦੇ ਹੋ। ਇਹ ਸਾਡੇ ਕੋਲ ਥਾਨ ਦੇ ਵਿੱਚ ਅਵੇਲੇਬਲ ਹੁੰਦੀ ਹੈ। ਚਾਹੋ ਤਾਂ ਤੁਸੀਂ 2.5 ਮੀਟਰ ਦਾ ਦੁਪੱਟਾ ਕਰ ਸਕਦੇ ਹੋ, 2.25 ਦਾ, ਜਾਂ ਫਿਰ ਹੈਵੀ 3 ਮੀਟਰ ਦਾ ਦੁਪੱਟਾ ਕਈ ਲੇਡੀਜ਼ ਰੈਡੀ ਤਿਆਰ ਕਰਵਾਉਂਦੀਆਂ ਨੇ, 3 ਮੀਟਰ ਦਾ ਵੀ ਹੋ ਜਾਊਗਾ। ਤੇ ਇਹਨਾਂ ਦੀਆਂ ਸ਼ਰਟਸ ਵੀ ਬਣ ਜਾਂਦੀਆਂ ਨੇ। ਜੇਕਰ ਤੁਹਾਨੂੰ ਐਵੇਂ ਦੀ ਸ਼ਰਟ ਬਣਾਉਣੀ ਹੈ ਤਾਂ ਇਹਦੀ ਸ਼ਰਟ ਵੀ ਬਣ ਜਾਂਦੀ ਹੈ। ਇਹ ਤੁਹਾਨੂੰ ਪੀਸ ਕਿਵੇਂ ਦੇ ਲੱਗੇ? ਜਾਗੋ ਲਈ ਸਪੈਸ਼ਲ ਪੀਸ ਤੁਹਾਨੂੰ ਵਧੀਆ ਲੱਗੇ ਤਾਂ ਤੁਸੀਂ ਵੀ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਸਾਨੂੰ WhatsApp ਤੇ ਆਪਣਾ ਮੈਸੇਜ ਕਰਕੇ ਇਸ ਤਰ੍ਹਾਂ ਦੇ ਸੂਟ ਹੈ ਜਿਹੜੇ ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ। ਇਹ ਮਲਟੀ ਕਲਰ ਦੀ ਹੁੰਦੀ ਹੈ ਜੀ ਫੁਲਕਾਰੀ। ਇਹਦੇ ਨਾਲ red, green, yellow, off white, ਤੁਸੀਂ ਕਿਸੇ ਵੀ ਕਲਰ ਦਾ ਸੂਟ ਜੇਕਰ ਬਣਵਾਉਂਦੇ ਤਾਂ ਬਹੁਤ ਸੋਹਣਾ ਲੱਗਦਾ ਹੈ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਸ ਤਰ੍ਹਾਂ ਦੇ ਆਰਟੀਕਲ ਦੇਖਣ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਤੁਹਾਨੂੰ ਇਹ ਸੂਟ ਕਿਵੇਂ ਦੇ ਲੱਗੇ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।